ਉਰੇ ਕੀ ਕਰਦਾ, ਕੀ ਕਰਦਾ ਤੂੰ ਉਰੇ ਬੈਠੇ? ਬੈਠ ਪਿੱਛੇ, ਬੈਠ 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 ਪਿੱਛੇ ਬੈਠ ਬੈਠ।
ਹੈਂ,
ਉਹ ਬਿਠਾ ਯਾਰ ਇਹਨੂੰ ਪਿੱਛੇ ਬਿਠਾ ਇਹਨੂੰ। ਕੌਣ ਜਲੂਸ ਕੱਢੀਆਂ ਨਾ, ਬੈਠ ਪਿੱਛੇ। ਆ ਫੜ ਦੀਆਂ ਪਕੌੜੇ ਜਾਂ ਦਮ ਨੂੰ ਭੈਣ ਦੀ।
ਦਮ ਲੈਣ ਲੱਗਾ ਮੈਂ ਤਾਂ
ਉਰੇ ਯਾਰ ਗਦੈਲਾ ਵਿਛਾਇਆ ਹੋਇਆ ਦੱਸੀ ਹੈ, ਬਿਸਤਰਾ ਵਿਛਾਇਆ ਉਰੇ ਬੈਠ ਨੂੰ ਬਿਠਾਇਆ ਹੋਇਆ ਬਾਪ।
ਬੈਠੋ ਜੀ, ਬੈਠੋ।
ਲੈ ਲੱਗਦਾ ਮੈਂ ਗਊਸ਼ਾਲਾ ਚ ਜਾ ਕੇ ਆਉਣਾ। ਗਊਸ਼ਾਲਾ ਉਰੇ ਤੂੰ ਚੱਲ ਘਰੇ, ਤੂੰ ਘਰੇ ਚੱਲ, ਤੈਨੂੰ ਦੱਸ
ਯਾਰ। ਚਲੋ ਰਾਮ ਤੋਂ ਦੋ ਮਿੰਟ ਲੱਤਾਂ ਸਿੱਧੀਆਂ ਕਰਨੀਆਂ ਸੀ।
ਤੂੰ ਕਰਾਉਣਾ ਮੈਂ ਲੱਤਾਂ ਸਿੱਧੀਆਂ ਕੋਈ ਨਹੀਂ।
ਕਹਿੰਦਾ ਬਹੂ ਲੈ ਜਾ ਦੇ ਨਾਲ। ਆਏ ਹਾਏ, ਗਰਮੀ ਬਹੁਤ ਅੱਜ ਤਾਂ। ਹੋ ਹੋ, ਥੱਕ ਗਏ ਭਾਈ ਅੱਜ ਤਾਂ।
ਕੋ ਥੱਕਣ ਨੂੰ ਹੜੰਬੇ ਤੋਂ ਆਇਆ ਤੂੰ?
ਮੈਂ ਪਾਣੀ ਲਿਆ ਕੇ ਦਿੰਦੀ।
ਕੱਜ ਤੱਕ ਗਿਆ ਤੂੰ? ਰਹਿਣ ਦੇ, ਰਹਿਣ ਦੇ ਭਾਬੀ, ਪਾਣੀ ਦੀ ਕੀ ਲੋੜ ਹੈ? ਭੈਣ ਦੀ ਅੱਲ ਜਿੱਡਾ ਦਾ ਪੱਤਾ ਲਈ ਬੈਠੇ ਦੀ ਵਿੱਚ ਸਾਲੇ ਨੇ ਪੈਪ ਪਾ ਰੱਖਿਆ, ਉਤੋਂ ਲਸਣ ਵਾਲੀਆਂ ਪਕੌੜੀਆਂ ਲੈ ਕੇ ਪ੍ਰਿੰਜਲ ਦੇ ਦਫ਼ਤਰ ਬਾਹਰ ਖੜਿਆ। ਕੋ ਕੀ ਗੱਲ ਆ ਉਧਰ? ਕੀ ਹੱਕ ਆ ਉੱਥੇ ਤੇਰੇ ਦੱਸ?
ਤੁਸੀਂ ਤਾਂ ਗਊਸ਼ਾਲਾ ਗਏ ਸੀਗੇ।
ਆ ਮਕਲਾਵਾ ਗਿਆ ਤੀ ਗਊਸ਼ਾਲਾ। ਕਿਹੜੀ ਰਾਮ ਗਊ ਤੀ ਉੱਥੇ ਓਏ ਜਿਹਨੂੰ ਸੰਨੀ ਕਰਕੇ ਆਇਆ ਤੀ ਤੂੰ? ਹੈ
ਨਹੀਂ, ਘਰੇ ਤਾਂ ਮੈਂ ਤੈਨੂੰ ਆਵਾਜ਼ਾਂ ਮਾਰਦੀ ਰਹਿ ਗਈ ਕਿ ਦਵਾਈ ਪੀ ਲੈ, ਦਵਾਈ ਪੀ ਲੈ।
ਕੀ ਜੁੱਤੀ ਕੀ ਦਿਖਾਉਣਾ ਤੂੰ?
ਉਹ ਚੱਲ ਉਹ ਵੀ ਉਹ ਵੀ ਪੁੰਨ ਵਾਲੇ ਕੰਮ ਐ।
ਲੈ ਉਹ ਕੀ ਪੁੰਨਾ
ਹੈ
ਤੇਰਾ ਕੀ ਮਤਲਬ ਆ ਕੁੜੀ ਮਗਰ ਜਾਣ ਦਾ?
ਯਾਰ, ਮੈਂ ਗਲਤ ਥੋੜੂ ਗਿਆ ਤੀ, ਰਾਖੀ ਰੱਖਣੀ ਕੋਈ ਗਲਤ ਗੱਲ ਥੋੜੂ ਐ।
ਤੂੰ ਕੌਣ ਹੁੰਦਾ ਰਾਖੀ ਰੱਖਣ ਵਾਲਾ?
ਐ ਜਿਹੜੇ ਕੈਮਰੇ ਲੱਗੇ ਹੋਏ ਨੇ ਬਾਂਹ ਜਿੱਡੇ ਜਿੱਡੇ ਉੱਥੇ ਤੂੰ ਰੱਖੇਗਾ
ਓਏ ਕੀ ਕੀ ਮੇਰੇ ਅੱਜ ਦਾ ਇੰਨੀ ਕੁ ਫੋਟੋ ਉਹਦੀ ਉਹਦੀ ਕੱਟ ਕੇ ਪਰਾਂ ਕਰ ਦਿੰਦੇ ਨੇ। ਹੈ, ਤੂੰ ਮੈਨੂੰ ਇਹ ਦੱਸ, ਕੈਮਰਾ ਭਲਾ ਅੰਦਰ ਬੰਦੇ ਨੂੰ ਜਾਣ ਤੋਂ ਰੋਕ ਲੂ ਗਲਤ ਮਲਤ ਬੰਦੇ ਨੂੰ? ਮੇਰੀ ਭਲਾ ਟਕਾਈ ਨਾਲ ਗੱਲ ਸੁਣ, ਸ਼ਰਾਬੀ ਬੰਦਾ ਅੰਦਰ ਦਫ਼ਤਰ ਜਾਣ ਲੱਗਾ, ਮੈਂ ਗੰਡਾਸਾ ਕਰਕੇ ਉਹਦੀ ਰੋਕ ਲਿਆ, ਮੈਂ ਨਹੀਂ ਜਾਣਾ ਭਾਈ।
ਯਾਰ ਤੈਨੂੰ ਕੀ ਲੋੜ
ਹੈ
ਐਵੇਂ ਕੌਣ ਵੜਦਾ?
ਆ ਯਾਰ? ਤੇਰੇ ਲਵੇ ਤੇਰੇ ਲਵੇ ਕੀ ਅਥਾਰਟੀ ਆ ਰੋਕਣ ਦੀ?
ਸੋਫੀ ਦਾ
ਅਗਲੇ ਨੂੰ ਪਤਾ ਨਹੀਂ ਯਾਰ ਵੀ ਕੋਈ ਦਾਰੂ ਪੀ ਕੇ ਆਉਂਦਾ ਜਾਂ ਨਾ।
ਕਿਉਂ? ਸਾਡੀਆਂ ਸਾਡੀਆਂ ਧੀਆਂ ਭੈਣਾਂ ਹੁਣ ਅੰਦਰ ਦਫ਼ਤਰ ਜਾਣਗੇ, ਸ਼ਰਾਬੀ ਖਵਾ ਵੀ ਅੰਦਰ ਜਾਣਗੇ ਹੁਣ।
ਓਏ ਯਾਰ ਮਾੜੇ ਚੰਗੇ ਲੋਕ ਹੁੰਦੇ ਨੇ ਯਾਰ, ਹੁਣ ਆਪਾਂ ਰੋਕ ਥੋੜੂ ਸਕਦੇ ਆ ਯਾਰ। ਅਗਲਾ ਕੀ ਪਤਾ ਕੰਮ ਕਰਾਇਆ ਹੁਣ ਹੋਵੇ, ਮਾਰਦਾ ਗੱਲਾਂ ਤੂੰ।
ਤੂੰ ਤਾਂ ਯਾਰ ਖਤਮ ਹੈ ਜਮਾ। ਤੈਂ ਰਾਖੀ ਤੈਂ ਰੱਖਣ ਦੀ ਰਾਖੀ ਤੇਰੀ ਮੈਂ ਰੱਖਣਾ ਕਰ ਦੇਣਾ।
ਓ ਯਾਰ ਜੇ ਗਲਤ ਥਾਵੇਂ ਜਾਂਦੀ ਆ ਤਾਂ ਰਾਖੀ ਰੱਖਾਂਗੇ।
ਸਿਆਣਾ ਬਿਆਣਾ ਬੰਦਾ ਮੇਰੇ, ਤੈਨੂੰ ਇਹ ਗੱਲਾਂ ਕਰਦੇ ਨੂੰ ਸ਼ਰਮ ਆਉਣੀ ਚਾਹੀਦੀ ਹੈ।
ਤੂੰ ਤਾਂ ਟਿਕਦਾ ਉਹ ਘੋਗਣ ਕਰਨੇ ਜਿਆ, ਤੈਨੂੰ ਸ਼ਰਮ ਬਲੀ ਆ ਨਾ ਇਹਦੇ ਭੈਣ ਦੇ ਘਰੇ ਬੈਠੇ ਨੂੰ, ਕੁੜੀ ਦੇ ਘਰੇ।
ਉਹਦਾ ਵਕਤ ਪੈ ਗਿਆ ਆਪਣੇ ਤੇ ਤਾਂ ਹੁਣ ਤਾਂ ਪੈ
ਤੁਹਾਡੇ ਦਾ ਵਕਤ ਤਾਂ ਰੋਜ਼ੇ ਪਿਆ ਰਹਿੰਦਾ।
ਨਹੀਂ ਤੂੰ ਕਹਿਣਾ, ਤੂੰ ਕਹਿਣਾ ਮਾੜੇ ਚੰਗੇ ਬੰਦੇ, ਤੇਥੋਂ ਮਾੜਾ ਕਿਹੜਾ ਹੈਗਾ? ਤੇਥੋਂ ਮਾੜਾ ਕਿਹੜਾ ਦੱਸ? ਤੇ ਲੈ ਕੇ ਪੈਪ ਬੈਠੇ ਉੱਥੇ ਫਸਾ ਕੇ ਬੱਤੇ 'ਚ।
ਮੇਰੀ ਮੇਰੀ ਗੱਲ ਸੁਣ, ਮੈਂ ਗਲਤ ਨਹੀਂ ਬੋਲਿਆ, ਮਲਤ ਨਹੀਂ ਬੋਲਿਆ, ਕੁਛ ਨਹੀਂ, ਉੱਚਾ ਨਹੀਂ ਝਾਕਿਆ, ਨੀਵਾਂ ਨਹੀਂ ਝਾਕਿਆ।
ਤੂੰ ਕਰਨ ਕੀ ਗਿਆ ਤੀ ਯਾਰ?
ਤੇ ਮਗਰ ਕੀ ਕਰਨ ਗਿਆ ਉਹਦੇ?
ਮਗਰ ਪ੍ਰਿੰਜਲ ਦੇ ਬੰਦਾ ਇੱਥੋਂ ਗੈਰ ਲੱਗਾ ਦੀ ਕੋਈ ਨਾਲ।
ਲੈ ਲੈ, ਸਾਡੀ ਕੁੜੀ ਦਾ ਸੌ ਨਹੀਂ ਖਾਂਦਾ ਬਾਈ।
ਉਹ ਆਣ ਕੇ ਦੱਸ ਸਕਦੀ, ਉਹ ਫੋਨ ਵੀ ਕਰਦੀ ਐ।
ਉਹੀ ਮਾਰਦਾ ਭਾਬੀ, ਆਪ ਹੀ ਲੱਗਿਆ ਹੋਊਗਾ ਇਹ, ਮਰੀ ਜਾਂਦਾ ਉੱਗਾਂ ਦੀਆਂ ਪਤਾਲਾ ਇਹ।
ਫੋਨ ਫੋਨ ਕਈ ਵਾਰ ਨਾ ਲੱਗੇ, ਮੌਕੇ ਤੇ ਮੌਜੂਦ ਆ ਗੰਡਾਸਾ ਕਿ ਮੈਂ ਦਾਤਣਾ ਸ਼ੈਂਕ ਨੂੰ ਰੱਖਿਆ ਹੋਇਆ।
ਹਾਂ
ਅੱਜ ਕੱਲ ਲੋਕੀ ਨਾ ਛਿੱਤਰ ਚੱਕ ਲੈਂਦੇ ਨੇ ਜੇ ਕੋਈ ਐ ਕੁੜੀ ਮਗਰ ਲੱਗੇ, ਤੇ ਤੇਰੀ ਉੱਥੇ ਕੋਈ ਛਿੱਤਰ ਪਰੇਡ ਕਰ ਦਿੰਦਾ ਫੇਰ?
ਚਲੋ ਨਿਬੜੋ, ਛੱਡੋ, ਪਾਓ ਪਾਓ ਮਿੱਟੀ।
ਕਿਉਂ ਨਿਬੜਾ ਛੱਡਿਆ ਓਏ? ਕਿਉਂ ਪਾਉ ਮਿੱਟੀ?
ਤੂੰ ਇੱਥੇ ਕਹਿ ਕੇ ਜਾਂਦਾ ਕਿ ਹਾਂ ਮੈਂ ਗਊਸ਼ਾਲਾ ਚੱਲਿਆ, ਉੱਥੇ ਕਿਹੜੀਆਂ ਗਊਆਂ ਨੇ ਤੇਰੀਆਂ ਦਫ਼ਤਰ ਦੇ ਅੱਗੇ?
ਚੱਲ ਮਿੱਟੀ ਪਾਓ ਹੁਣ ਮੈਂ।
ਪਾ ਦੋ ਮਿੱਟੀ ਨਾਲੇ ਹੋਰ ਉੱਥੇ
ਚੱਲ
ਗੁੜ ਲੈ ਕੇ ਪੰਦਰਾਂ ਵੀਹ ਕਿਲੋ ਉਹ ਕਿੱਥੇ ਹੈ?
ਬਾਈ।
ਜੱਸੇ, ਮੇਰੀ ਗੱਲ ਸੁਣ,
ਕਿਹੜਾ ਲਿਆਉਂਦਾ ਇਹ ਗੁੜਾ ਮਾਰ ਜਾਂ ਗੱਲਾਂ ਤੂੰ।
ਆ ਦਾਰੂ ਪਾਈ।
ਜੇ ਤੈਨੂੰ ਮੈਂ ਲੱਗਦਾ ਗਲਤ ਆ, ਜਵਾਕ ਸਮਝ ਕੇ ਮਾਫ ਕਰ ਦੇ। ਚੱਲ ਫਿਰ ਜ- ਜਵਾਕ ਸਮਝ ਕੇ ਮਾਫ ਕਰ
ਹੈ ਹੀ ਗਲਤ ਆ ਯਾਰ ਤੂੰ ਤੂੰ ਸਹੀ ਕਦੋਂ ਹੁੰਨਾ ਤੂੰ? ਤੂੰ ਜਵਾਕ ਹੈ, ਤੂੰ ਜਵਾਕ ਹੈ, ਜਵਾਕਾਂ ਦੀ ਉਮਰ ਦਾ ਤੂੰ।
ਕੱਲ ਨੂੰ ਕੱਲ ਨੂੰ ਉਹਨੇ ਆਪਦੇ ਮਾਂ ਪਿਓ ਸੱਦ ਲਏ ਫੇਰ ਕੀ ਮੂੰਹ
ਆ
ਅੰਮਾ ਬੈਠੇ ਆ
ਦਿਖਾਏਗਾ?
ਦੇਖੀ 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 ਕਟਾਉਂ, ਦੇਖੀ ਕਟਾਉਂਦਾ, ਦੇਖੀ ਕਟਾਉਂਦਾ, ਦੇਖੀ ਦੇਖੀ ਦਾੜੀ ਦੇਖੀ।
ਭਾਈ, ਬੈਠੇ ਆ ਮੈਂ ਮਾਂ ਪਿਓ ਆ ਮੈਂ ਵੀ।
ਉਮਰ ਤੇ ਦਾੜੀਆਂ ਕਟਾਉਂਦੇ ਹੁੰਦੇ ਨੇ? ਕੱਟ ਤਾਂ ਦੇਖ ਲੈ, ਜੱਜੀ ਵੀ ਵਾਲਾ ਲਵਾਈ ਫਿਰਦਾ ਹੈ।
ਚਿੱਟਾ ਝਾਟਾ ਹੋਇਆ ਪਿਆ।
ਸ਼ਰਮ ਨਹੀਂ ਆਉਂਦੀ ਇਹਨੂੰ।
ਫਿਰ।
ਓਏ ਤੇਰੀ ਗੁਰਦੁਆਰੇ ਤੇ ਤੀਰਥਾਂ ਤੇ ਜਾਣ ਦੀ ਉਮਰ ਹੈ, ਤੂੰ ਭਾਵੇਂ ਤਾਂ ਕਹੀਆਂ ਥਾਵਾਂ ਤੇ ਜਾਨਾ ਯਾਰ।
ਹਰਿਦੁਆਰ ਵਾਲੀ ਸੀ ਨਹੀਂ ਨਕਲ ਆਈ
ਲੈ ਹਰਿਦੁਆਰ ਉਦੋਂ ਵਗ ਜੀ ਜਦੋਂ ਮਰ ਗਿਆ ਕੋਈ, ਉਹਦੇ ਫੁੱਲ ਪਾਉਣ ਵਗ ਜੀ, ਪਹਿਲਾਂ ਕਾਹਨੂੰ ਜਾਨਾ?
ਇਹਨੇ ਫੁੱਲ ਤਾਰਨੇ ਨੇ ਸਾਰਿਆਂ ਦੇ।
ਸ਼ਰਮ ਨਹੀਂ ਆਉਂਦੀ ਇਹਨੂੰ। ਉਹ ਕਹਿੰਦੀ ਮੈਨੂੰ ਇੰਨੇ ਬੰਦੇ ਉੱਥੇ ਟੋਕਦੇ ਨੇ, ਕਹਿੰਦੀ ਆਹ ਬੰਦਾ ਕਿਹਨੇ ਬਿਠਾਇਆ ਹੋਇਆ ਤੁਹਾਡੇ ਘਰ ਦਾ?
ਹੈ ਓਏ। ਚਲੋ ਛੱਡੋ ਪਰਾਂ, ਨਿਬੇੜੋ ਗੱਲ।
ਕਿਉਂ ਨਿਬੇੜੋ ਯਾਰ?
ਮੈਂ ਤਾਂ ਤੈਨੂੰ ਹੋਰ ਭੈਣ ਦਾ ਸਿਆਪਾ ਦੇਖ ਲੈ, ਸਰਕਾਰ ਦਾ ਕੰਮ ਕਿੱਧਰ ਪਲਟ ਗਈ। ਮਜੀਠੀਆ ਚੱਕ ਕੇ ਅੰਦਰ ਮਾਰਿਆ ਰਾਤੋਂ ਰਾਤ ਪੁਲਿਸ ਨੇ।
ਲੈ ਲੈ, ਇਹਨੂੰ ਮਜੀਠੀਆ ਦੀ ਪਈ ਐ।
ਤੇਰਾ ਕੀ ਮਤਲਬ ਹੈ ਮਜੀਠੀਏ ਨਾਲ? ਤੇਰਾ ਕੀ ਮਤਲਬ ਹੈ?
ਮੈਂ ਤਾਂ ਇਹ ਕਹਿਣਾ ਵੀ ਚਲ ਜਿੰਨਾ ਵੀ ਕੰਮ ਹੋ ਰਿਹਾ ਵਧੀਆ ਹੋ ਰਿਹਾ।
ਤੂੰ ਘਰ ਦੀ ਤੂੰ ਘਰ ਦੀ ਤੀਵੀਂ ਪਿੱਛੇ ਲੈਣ ਕੀ ਗਿਆ?
ਜੇ ਕੋਈ ਨਸ਼ਾ ਵੇਚਦਾ ਭਗਵੰਤ ਮਾਨ ਦਾ ਡੰਡਾ ਕਰੜਾ ਪਊ ਭਗਵੰਤ ਮਾਨ ਦਾ।
ਇਹਨੂੰ ਪੰਜਾਬ ਦਾ ਫਿਕਰ ਐ, ਇਹਨੂੰ ਘਰ ਦਾ ਫਿਕਰ ਨਹੀਂ ਇਹਨੂੰ।
ਇਹ ਜੇ ਬਹੁਤਾ ਬੰਦਾ ਗੱਲ ਐ ਕਮਾਉਂਦਾ ਉਂਗਲੀ ਜਾਵੇ।
ਐਨੀ ਖਾਂਦਾ ਬਾਈ, ਐਨੀ ਖਾਂਦਾ ਭੁੱਕੀ, ਬਾਟੀ ਭੁੱਕੀ ਦੀ ਖਾ ਕੇ ਉੱਠਦਾ ਇਹ ਤੜਕੀ। ਤੇਜ਼ ਤਾਪੀ ਐ, ਤੇਜ਼ ਤਾਪੀ ਐ।
ਇੱਥੇ ਤੂੰ ਕਹਿਣਾ ਲੀਵਰ ਡਿੱਗ ਪਿਆ ਮੇਰਾ।
ਓਏ ਮੈਂ ਤਾਂ ਸਮਝ
ਭੈਣ ਦੇ ਯਾਰ ਦੀ ਉਹ ਤਾਂ ਦਵਾਈਆਂ ਹੀ ਨਹੀਂ ਬਣੀਆਂ ਜਿਹੜੀਆਂ ਇਹ ਖਾ ਲੈਂਦਾ। ਪੀਪੀ ਜੀ ਮੇਰੇ ਸਾਲੇ ਦੇ ਤੇ ਥੱਲਾ ਦਿਖਣ ਲਾਤਾ।
ਮੈਂ ਤਾਂ ਤੇਰੇ ਨਾਲ ਗੱਲਾਂ ਕੋਈ ਹੋਰ ਕਰਨੀ ਸੀ। ਮੈਂ ਤੈਨੂੰ ਐ ਕਹਿੰਦਾ ਸੀ ਭਗਵੰਤ ਮਾਨ ਦੇ ਪਈਏ ਦਾ ਫੋਨ ਸੁਣ ਤਾਂ ਲੈ ਚੱਲ
ਉਹ ਲੈ ਯਾਰ ਮਕਲਾਵਾ ਲੈਣਾ ਭਗਵੰਤ ਮਾਨ ਦਾ ਯਾਰ।
ਉਹ ਜੱਸੇ, ਉਹ ਵੀ ਬੀਬੀ ਜੀ ਸੁੱਟ ਤੇ ਉਹ ਇਹਦੀ ਭੁੱਕੀ ਵੀ ਸੁੱਟ।
ਬਾਤ। ਭਗਵੰਤ ਮਾਨ ਦੇ ਭਈਏ ਦਾ, ਉਹ ਪਈਏ ਹੁੰਦਾ ਕੀ ਹੁੰਦਾ,
ਪੀਏ।
ਕੀ ਇਹ ਹੁੰਦਾ ਭਾਈ?
ਉਹਦਾ ਫੋਨ ਆਇਆ ਸੀ, ਕਹਿੰਦਾ ਮੈਂ ਜੱਸੇ ਨਾਲ ਤੇ ਕਹਿੰਦਾ ਭਾਗ ਸਿੰਘ ਨਾਲ, ਕਹਿੰਦਾ ਭਗਵੰਤ ਮਾਨ ਨੇ ਚਾਹ ਪੀਣੀ ਹੈ ਕਹਿੰਦਾ।
ਹਾਂ
ਮੈਂ ਤਾਂ ਤੈਨੂੰ ਇਹ
ਤੇਰੇ ਨਾਲ ਹੀ ਪੀਊ ਚਾਹ।
ਨਾ ਉਹ ਉਹ ਸੁੱਖੀ, ਉਹ ਘਰਾਚੋਂ ਵਾਲਾ ਸੁੱਖੀ, ਉਹ ਤਾਂ ਮੇਰੇ ਨਾਲ ਪੜਦਾ ਰਿਹਾ।
ਹੋਰ
ਲਾਵਾਂ ਫੋਨ, ਕਰਾਵਾਂ ਗੱਲ ਤੇਰੀ?
ਓਏ ਫੋਨ ਥੋੜੀ ਲਾਉਂਦੇ ਨੇ ਸਰਕਾਰ ਦਾ ਫੋਨ, ਕਈ ਵਾਰ ਰਿਕਾਰਡਿੰਗ ਤੇ ਲੱਗਿਆ ਹੁੰਦਾ।
ਦੱਸ। ਲੈ ਓਏ ਮਰੀ ਜਾਂਦਾ ਜੱਕੜ ਯਾਰ ਖਾ ਕੇ ਭੁਕੜਾ।
ਅੱਜ ਪਤਾ ਨਹੀਂ ਇਹਨੇ ਸਵੇਰ ਦਾ ਕੀ ਖਾਧਾ ਹੈ, ਅੱਖਾਂ ਵੀ ਲਾਲ ਕਰੀ ਫਿਰਦਾ ਹੈ।
ਸ਼ਰਮ ਤਾਂ ਆਉਂਦੀ ਨਹੀਂ, ਘਰੇ ਤਾਂ ਬੈਠਿਆ ਨਹੀਂ ਜਾਂਦਾ।
ਧੌਲਾ ਝਾਟਾ, ਸ਼ਰਮ ਕਰ ਲੈ ਸ਼ਰਮ ਕੁਛ।
ਕੀ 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 ਜਾਣਾ ਨਹੀਂ ਜਬਦਾ ਇੱਧਰ ਓਏ ਹੈ?
ਕੁੱਕੀ ਡਿੱਗੇ ਹੋਣੇ ਇਹਦੇ ਲਈ ਭਾਈ ਮੈਨੂੰ ਫੜਾ ਦਿਓ ਵੀ ਫਿਰ ਕਾਹਨੂੰ ਡਿੱਗਣੀ ਕਾਹਨੂੰ ਐ, ਮੈਨੂੰ ਫੜਾ ਦਿਓ।
ਦੇ ਦਿਓ ਇਹਨੂੰ, ਚਾੜ ਦੋ ਸੁੱਖੇ ਤੇ
ਤੁਸੀਂ ਵੀ ਮਾੜਾ ਮੋਟਾ ਘਰੇ ਟਿਕ ਜਾ ਕਰੋ ਜੀ, ਦੇਖ ਤਾਂ ਲਿਆ ਕਰੋ, ਰਿਸ਼ਤੇਦਾਰੀ ਚ ਆਇਓ।
ਜੀ ਨੂੰ। ਭੈਣ ਦਾ ਮਾਸਟਰ ਰਿਹਾ ਤੇਰਾ ਇਹ ਦੋ ਮਾਰ ਡੰਡੇ ਬਾਹਰ ਕੱਢ ਨੂੰ ਮਗਰ ਮੱਛ ਨੂੰ।
ਨਾ ਪੁੱਤ ਜੱਸੇ, ਆਪਾਂ ਨਹੀਂ ਬਾਹਰ ਤੇਰੇ ਤੋਂ, ਜਿਵੇਂ ਤੂੰ ਕਹੇਗਾ ਆਪਾਂ ਤੇਰੇ ਤੋਂ ਬਾਹਰ ਨਹੀਂ ਹੈਗੇ।
ਹੁਣ ਕਿੱਧਰ ਚੱਲੇ ਆ?
ਕਿੱਥੇ ਜਾਣਾ ਹੁਣ ਓਏ? ਇਹ ਤਾਂ ਮਰੂ ਭੈਣ ਦਾ ਯਾਰ, ਇਹ ਤਾਂ ਮਰੂਗਾ। ਇਹ ਤਾਂ ਅੱਜ ਮਰ ਜੇ ਭਾਬੀ, ਕੱਲ ਨੂੰ ਮਰ ਜੇ।
ਤੈਨੂੰ ਕਿਹਨੇ ਫੋਨ ਕਰਤਾ ਕਿ ਇਹ?
ਇਹ ਤਾਂ ਮੇਰੇ ਸਾਲੇ ਨੇ ਪਛਾੜੀ ਲਿਆ ਰੱਖੇ ਨੇ। ਆ ਚੱਕ ਲਈ ਫੇਰ ਪੀਪੀ ਜੀ ਮੇਰੇ ਸਾਲੇ ਦੀ। ਆ ਦੂਜੀ ਆ ਹਨਾ, ਉਹ ਦੂਜੀ ਆ ਇਹ।
ਤੰਨੂ ਵੈਦ ਬਚਾਉਂਦਾ ਮੈਨੂੰ, ਤੁਸੀਂ ਤਾਂ ਮੈਨੂੰ ਮਾਰਨ ਤੇ ਲੱਗੇ ਹੋ।
ਭੈਣ ਤੇਰਾ ਜੇਰ ਪੈਣ ਲੱਗ ਜੂ ਤੇਰੇ ਜਿੰਨੀਆਂ ਆਹ ਤੇਲ ਜਿਹੜੀਆਂ ਪੀ ਗਿਆ ਤੂੰ।
ਓਏ ਐਡਾ ਲੀਵਰ ਤੀ ਐਡਾ ਕਰ ਗਿਆ।
ਤੇ ਉੱਥੇ ਜਿਹੜੇ ਬੱਤੇ ਪੀ ਕੇ ਆਏ ਉਹ ਉਹ ਕੀ ਅਸਰ ਕਰੂ ਇਹ?
ਕਾਹਨੂੰ ਭਾਬੀ ਝੁੱਠ ਨੇ, ਆਪਾਂ ਤਾਂ ਰੋਕਦੇ ਨਹੀਂ, ਮੈਂ ਤਾਂ ਸਮਝਾ ਸਮਝਾ ਜ਼ੋਰ ਲਾ ਲਿਆ ਬਾਈ, ਇਹ ਬੰਦਾ ਨਹੀਂ ਸੁਧਰ ਸਕਦਾ। ਪੀ ਲੈ ਪੀ ਲੈ ਜ਼ਹਿਰ ਪੀ ਲੈ ਇੱਕ ਦਿਨ ਭੈਣ ਜ਼ਹਿਰ ਪੀ ਲੈ ਇੱਕ ਦਿਨ।
ਗੰਦੇ ਤੇਲ 'ਚ ਤਲੀਆਂ ਹੋਈਆਂ ਪਕੌੜੀਆਂ ਖਾ ਕੇ ਆਏ ਆ।
ਲੈ ਕੇ ਬਹਿ ਗਿਆ ਤੂੰ।
ਮੇਰੇ ਸਾਲ ਦੀ ਭਮੀਰੀ ਪਵਾ ਦੂੰ। ਇਹ ਫਿਰਦੀ ਹੋਈ ਸ਼ਹਿ ਚ ਅੱਖਾਂ ਕੱਢਦੀ ਆ ਮੈਨੂੰ। ਇਹ ਸਾਰਾ ਚੌਵੀ ਘੰਟੇ ਤੇਰੇ ਨਾਲ ਹੀ ਰਹਿਣਾ ਕਿਸੇ ਨੇ।
ਮੈਂ ਤੈਨੂੰ ਜਾਣਦੀ ਆ, ਤੇਰਾ ਕੀ ਮਤਲਬ ਉਹਦੇ ਮਗਰ ਜਾਣ ਦਾ?
ਕਿਸੇ ਦੀ ਬਹੁ ਗਲਤ ਆ, ਉੱਥੇ ਕੁਰਸੀ ਤੇ ਬੈਠੀ ਸੀ ਕਿਸੇ ਮੁੰਡੇ ਨਾਲ, ਉਹਨੂੰ ਐਂ ਕਹਦੀ ਐ ਐ ਐ ਕਾਗਜ਼ ਫੜਾਇਆ ਕਰੇ ਹੱਸ ਕੇ।
ਦਫ਼ਤਰ 'ਚ ਐ, ਫਿਰ ਕੰਮ ਤਾਂ ਕਰੂਗੀ।
ਕੋਈ ਨਹੀਂ, ਔਲੇ ਦਾ ਕਿਹਾ ਸਿਆਣੇ ਦਾ, ਔਲੇ ਦਾ ਖਾਦਾ ਕਹਿੰਦੇ, ਸਿਆਣੇ ਦਾ ਕਿਹਾ ਮਗਰੋਂ ਪਤਾ ਲੱਗਦਾ ਹੁੰਦਾ, ਲੱਗੂ ਪਤਾ ਤੁਹਾਨੂੰ।
ਤੈਨੂੰ ਵੱਡੇ ਸਿਆਣੇ ਨੂੰ ਤਾਂ ਬਾਹਲਾ ਪਤਾ ਹੈ ਨਾ।
ਚੱਲ ਕਲਾਸ ਲਿਆ ਮਤਲਬ ਲੰਦ ਬਾਈ।
ਇਹ ਤਾਂ ਨਾ ਖਹਿੜਾ ਛੱਡੀ।
ਇਹਦਾ ਨਾਲੇ ਜਾਊ ਸਿਵਿਆਂ ਤੱਕ। ਤੈਨੂੰ ਕੀ ਤਾਂ ਗੁਣਾ ਬਾਰੇ ਇਹਦਾ ਬਾਰੇ। ਮੋਟੇ ਮੋਟੇ ਲੀਵਰ ਵਾਲੇ ਪੰਨੂ ਨੂੰ ਕਰੋ ਸੰਪਰਕ। ਲਿਆ ਆ ਹੋਰ ਟੈਲੀਫੋਨ ਮਾਰ ਕੇ ਮੰਗਾ ਲਾ ਨੀ ਇੱਕ ਪੀਪੀ ਦੀ।
ਲੈ।
ਵਧੀਆ, ਮੈਨੂੰ ਤਾਂ ਬਹੁਤ ਆਰਾਮਦਾਰੀ ਦਿੱਤੀ ਨੇ ਹੈ।
ਤੇ ਜਦੋਂ ਤੂੰ ਉਹਨਾਂ ਦੇ ਮਗਰ ਜਾਣਾ, ਉੱਥੇ ਬੱਤੇ ਪੀ ਕੇ ਆਣਾ, ਸੜੀਆਂ ਹੋਈਆਂ ਪਕੌੜੀਆਂ ਖਾਣਾ, ਉਦੋਂ ਅੜੀ ਫੱਕ ਖਾਣਾ, ਇਹਨੂੰ ਬੰਦ ਕਰ ਦੇ।
ਨਾ ਤੰਗ ਕਰ, ਨਾ ਤੰਗ ਕਰ ਮੈਨੂੰ।
ਲਹੂ ਪੀ ਲਿਆ ਤੂੰ ਲਹੂ, ਕਿਸੇ ਨੂੰ ਤਾਂ ਜੀ ਲੈਣ ਦੇ।
ਜਿੱਦੇ ਫਾਇਦਾ ਹੁਣ।
ਡੱਫ ਲੈ ਇਹਨੂੰ।